ਸਤਿ ਸ਼੍ਰੀ ਅਕਾਲ, ਤੋਂ ਜੁੜੇ ਹੋ Punjab Haryana live ਦੇ ਨਾਲ। ਤਾਂ ਇੱਕ ਅਹਿਮ ਜਾਣਕਾਰੀ ਅਪਡੇਟ ਸਾਂਝਾ ਕਰਨ ਜਾ ਰਹੇ ਹਾਂ, ਜਿੱਥੋਂ ਲੰਬੀ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਭ੍ਰਸ਼ਟਾਚਾਰ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਵੱਡੀ ਮੁਹਿੰਮ ਚਲਾਈ ਜਾ ਰਹੀ ਹੈ। ਤਾਂ ਉਸੇ ਤਹਿਤ ਵੱਡੀ ਕਾਰਵਾਈ ਹੈ ਇੱਕ, ਉਹ ਭ੍ਰਸ਼ਟਾਚਾਰ ਦੇ ਖਿਲਾਫ ਹੋਈ ਹੈ ਤਹਿਸੀਲਾਂ ਦੇ ਵਿੱਚ, ਜਿੱਥੇ ਪਟਵਾਰੀ ਆਪਣੀ ਮਨਮਰਜ਼ੀ ਤੋਂ ਪੈਸਾ ਵਸੂਲੀ ਕਰਦੇ ਨੇ, ਪਰ ਉਹਨਾਂ ਦੇ ਖਿਲਾਫ ਵੱਡੀ ਮੁਹਿੰਮ ਹੈ ਜਿਹੜੀ ਪੰਜਾਬ ਸਰਕਾਰ ਵੱਲੋਂ ਛੇੜੀ ਗਈ ਸੀ। ਤਾਂ ਉਸ ਦੇ ਤਹਿਤ ਹੀ ਵੱਡੀਆਂ ਕਾਰਵਾਈਆਂ ਵਿਜੀਲੈਂਸ ਬਿਊਰੋ ਵੱਲੋਂ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵਿੱਚ ਹੋ ਰਹੀਆਂ ਨੇ। ਤਾਂ ਉਹੀ ਕਾਰਵਾਈ ਦੇ ਤਹਿਤ ਜਿਹੜੀਆਂ ਲੰਬੀ ਦੇ ਵਿੱਚ ਕਾਰਵਾਈ ਹੋਈ ਹੈ, ਲੰਬੀ ਦੇ ਵਿੱਚ ਕਾਰਵਾਈ ਹੈ ਜਿਹੜੀ ਵੱਡੀ ਕਾਰਵਾਈ ਹੋਈ ਹੈ, ਜਿਸ ਦੇ ਵਿੱਚ ਵੜਿੰਗ ਖੇੜਾ ਨਿਵਾਸੀ ਵੱਲੋਂ ਇੱਕ ਸ਼ਿਕਾਇਤ ਵਿਜੀਲੈਂਸ ਬਿਊਰੋ ਨੂੰ ਦਰਜ ਕਰਵਾਈ ਗਈ ਸੀ। ਤਾਂ ਉਸ ਤੋਂ ਬਾਅਦ ਨਿਵਾਸੀ ਦੀ ਸ਼ਿਕਾਇਤ ਦੇ ਉੱਤੇ ਸੰਗਿਆਨ ਦੇ ਵਿੱਚ ਵਿਜੀਲੈਂਸ ਬਿਊਰੋ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਿਹੜਾ ਐਕਸ਼ਨ ਲਿਆ ਗਿਆ, ਵੱਡੀ ਇੱਕ ਕਹੀ ਗਈ ਹੈ। ਤਾਂ ਉੱਥੇ ਇੱਕ ਵਾਰੀ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਵੱਲੋਂ ਕੈਮਰੇ ਮੂਹਰੇ ਆਉਣ ਤੇ ਗੁਰੇਜ਼ ਕੀਤਾ ਗਿਆ। ਤਾਂ ਹਜ਼ਾਰ ਰੁਪਇਆ ਲੈਂਦੇ ਇੱਕ ਪਟਵਾਰੀ ਅਤੇ ਉਹਦੇ ਸਹਾਇਕ ਨੂੰ ਵੀ ਜਿਹੜਾ ਵਿਜੀਲੈਂਸ ਬਿਊਰੋ ਵੱਲੋਂ ਕਾਬੂ ਕੀਤਾ ਗਿਆ। ਤਾਂ ਲੰਬੀ ਦੀ ਤਹਿਸੀਲ ਦੇ ਵਿੱਚੋਂ ਜਿਹੜੇ ਮਾਲਖਾਨਾ ਪਟਵਾਰੀ ਸੀ, ਉਹਨਾਂ ਨੂੰ ਕਾਬੂ ਕੀਤਾ ਗਿਆ। ਤਾਂ ਅਹਿਮ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਤਾਂ ਲੰਬੀ ਦੇ ਵਿੱਚੋਂ ਆਪਣਾ ਕਮੈਂਟ ਸੈਕਸ਼ਨ ਜ਼ਰੂਰ ਦਈਓ, ਤਾਂ ਕਿ ਪੰਜਾਬ ਸਰਕਾਰ ਵਾਲੇ ਆਪਣੇ ਸੁਝਾਅ ਹੈ ਜਿਹੜੇ ਉਹ ਜ਼ਰੂਰ ਦਈਓ। ਤਾਂ ਜਿੱਥੇ ਹਜ਼ਾਰ ਰੁਪਈਆ ਰਿਸ਼ਵਤ ਦੇ ਵਿੱਚ ਮਾਲਖਾਨਾ ਪਟਵਾਰੀ ਅਤੇ ਉਹਦੇ ਸਹਾਇਕ ਨੂੰ ਵਿਜੀਲੈਂਸ ਬਿਊਰੋ ਵੱਲੋਂ ਕਾਬੂ ਕੀਤਾ ਗਿਆ। ਤਾਂ ਜਿਹੜੀ ਸ਼ਿਕਾਇਤ ਹੈ, ਸ਼ਿਕਾਇਤਕਰਤਾ ਨੇ ਉਹ ਵੜਿੰਗ ਖੇੜਾ ਲੰਬੀ ਦੇ ਪਿੰਡ ਵੜਿੰਗ ਖੇੜਾ ਦੇ ਰਹਿਣ ਵਾਲੇ ਨੇ। ਤਾਂ ਉਹਨਾਂ ਵੱਲੋਂ ਜਿਹੜੀ ਸ਼ਿਕਾਇਤ ਦਰਜ ਕਰਵਾਈ ਗਈ ਸੀ ਵਿਜੀਲੈਂਸ ਬਿਊਰੋ ਦੇ ਵਿੱਚ, ਤਾਂ ਇਹ ਤਸਵੀਰਾਂ ਨਿਕਲ ਕੇ ਸਾਹਮਣੇ, ਜਿੱਥੇ ਵਿਜੀਲੈਂਸ ਬਿਊਰੋ ਦੇ ਅਧਿਕਾਰੀਆਂ ਵੱਲੋਂ ਕੈਮਰੇ ਮੂਹਰੇ ਆਉਣ ਤੇ ਗੁਰੇਜ਼ ਦੂਰੀ ਬਣਾਈ ਹੈ ਮੀਡੀਆ ਤੋਂ। ਅਜੇ ਉਹਨਾਂ ਦਾ ਕਹਿਣਾ ਹੈ ਕਿ ਹਜੇ ਕੋਈ ਖੁਲਾਸਾ ਨਹੀਂ ਕੀਤਾ ਜਾ ਸਕਦਾ, ਸਾਡੀ ਪੁੱਛਗਿੱਛ ਜਾਰੀ ਹੈ, ਅਸੀਂ ਜਾਂਚ ਆਪਦੀ ਕਰ ਰਹੇ ਹਾਂ, ਇਨਕੁਆਇਰੀ ਕਰ ਰਹੇ ਹਾਂ, ਤਾਂ ਆਗਾਮੀ ਦਿਨਾਂ ਦੇ ਵਿੱਚ ਖੁਲਾਸਾ ਕਰਾ ਦਿੱਤਾ ਜਾਊਗਾ।